ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਮੀਡੀਆ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਮੇਰੇ ਨਾਲ ਮੇਰੇ ਸਾਰੇ ਸਾਥੀ ਸਹਿਯੋਗੀ ਸਾਡੇ ਐਮ ਐਲ ਏ ਜਸਪੀਰ ਜੀ ਜੀਵਨ ਜੋਤ ਕੌਰ ਜੀ ਔਰ ਹਰਪਜਨ ਸਿੰਘ ਈਟੀਓ ਸਾਹਿਬ ਮੰਤਰੀ ਜੀ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਐਮ ਐਲ ਏ ਸਾਹਿਬ ਔਰ ਵਰਕਿੰਗ ਪ੍ਰੈਜ਼ੀਡੈਂਟ ਇੱਥੋਂ ਦੇ ਸਾਡੇ ਇਨਚਾਰਜ ਕੈਬਨਟ ਕਲੀਕ ਮੇਰੇ ਸਾਥੀ ਸਖੁਦ ਸਿੰਘ ਧੜੀਵਾਲ ਸਾਹਿਬ ਸਾਗਰਮੀ ਸਿੰਘ ਜੀ ਖੁੱਡਿਆ ਸਾਹਿਬ ਐਮ ਐਲ ਏ ਅਜੇ ਗੁਪਤਾ ਜੀ ਨਿਜਰ ਸਾਹਿਬ ਔਰ ਡਿੰਪੀ ਟੈਲੋ ਜੀ ਐਮ ਐਲ ਏ ਗਦਰਵਾ ਸੋ ਸਾਰੇ ਹੀ ਸਤਕਾਰਯੋਗ ਸਾਥੀਆਂ ਦਾ ਧੰਨਵਾਦ ਵੈਲਕਮ ਸਾਥੀਓ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਦਾ ਮਕਸਦ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਮਿਊਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਪੰਜ ਕਾਰਪੋਰੇਸ਼ਨਸ ਔਰ 42 ਨਗਰ ਪੰਚਾਇਤਾਂ ਔਰ ਜੋ ਮਿਊਸਪਲ ਕਮੇਟੀਆਂ ਨੇ ਉਹਨਾਂ ਦੀ ਚੋਣ ਹੋਣ ਜਾ ਰਹੀ ਹੈ ਔਰ 49 ਬਾਇ ਇਲੈਕਸ਼ਨਸ ਵੀ ਨੇ ਸੋ ਇਹ ਇਲੈਕਸ਼ਨਸ ਬੜੀਆਂ ਇੰਪੋਰਟੈਂਟ ਨੇ ਔਰ ਇਸ ਥੋੜੇ ਜੇ ਸਾਨੂੰ ਵਿੰਡੋ ਮਿਲੀ ਸੀਗੀ 5-6 ਦਿਨਾਂ 4-5 ਦਿਨਾਂ ਦੀ ਜਿਹਦੇ ਵਿੱਚ ਚੰਗੇ ਉਮੀਦਵਾਰਾਂ ਨੂੰ ਲੱਭਣ ਦਾ ਇੱਕ ਪ੍ਰੋਸੈਸ ਸੀ ਜਿਹੜਾ ਬੜਾ ਐਲੈਬੋਰੇਟਡ ਪ੍ਰੋਸੈਸ ਸੀਗਾ ਕਿਉਂਕਿ ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ 977 ਵੋਟ ਨੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਤੇ ਉਹਦੇ ਲਈ ਇੱਕ ਬੜਾ ਇਨਕਲੂਸਿਵ ਪ੍ਰੋਸੈਸ ਅਸੀਂ ਅਡਾਪਟ ਕੀਤਾ ਕਿਉਂਕਿ ਆਵਾਦੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰਾਂ ਦੀ ਪਾਰਟੀ ਹੈ ਔਰ ਸਾਡੀ ਕੋਸ਼ਿਸ਼ ਰਹੀ ਹੈ ਕਿ ਹਰ ਕਿਸੇ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਅਡਾਪਟ ਕੀਤਾ ਸਕਰੀਨਿੰਗ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਹਰੇਕ ਯੂਲਬੀ ਅਰਬਨ ਲੋਕਲ ਬਾਡੀ ਦੀ ਹਰੇਕ ਅ ਅਲੱਗ-ਅਲੱਗ ਨੇ ਜਿਹੜੀਆਂ ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਤਕਰੀਬਨ 350 ਆਫਿਸ ਬੀਅਰਸ ਐਮ ਐਲ ਏਜ਼ ਮੰਤਰੀਆਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ ਇੰਨਾ ਇਲੈਬੋਰੇਟਿਡ ਪ੍ਰੋਸੈਸ ਹੈ ਜਿਹੜਾ ਅੱਜ ਤੱਕ ਇਸ ਛੋਟੇ ਪੱਦਰ ਦੀਆਂ ਐਮ ਸੀ ਪੱਦਰ ਦੀ ਇਲੈਕਸ਼ਨ ਦੇ ਅੱਜ ਤੱਕ ਅਦੇ ਅਡਾਪ ਨਹੀਂ ਜਿਹੜਾ ਇਸ ਵਾਰੀ ਕੀਤਾ ਗਿਆ ਸੋ ਉਹਦਾ ਮਕਸਦ ਪਰਪਸ ਇਹੀ ਸੀਗਾ ਇਹ ਗਰਾਉਂਡ ਤੋਂ ਫੀਡਬੈਕ ਹੈ ਜਿਹੜਾ ਉਹ ਲਿਆ ਜਾਵੇ ਤੇ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ 977 ਵਾਰਡਸ ਦੇ ਲਈ ਤਕਰੀਬਨ 5000 ਤੋਂ ਵੀ ਵੱਧ ਐਪਲੀਕੇਸ਼ਨ ਸਾਡੇ ਕੋਲ ਆਈਆਂ ਕਈ ਵਾਰਡ ਤੇ ਇਹੋ ਜਿਹੇ ਸੀਗੇ ਜਿੱਥੇ 10 10 12 ਬਾਰਾ ਐਪਲੀਕੈਂਟ ਸੀਗੇ ਬਟ ਵੀ ਟ੍ਰਾਈ ਟੂ ਚੋਸ ਦਾ ਬੈਸਟ ਸੋ ਜੋ ਸਾਰਿਆਂ ਦੀ ਸਹਿਮਤੀ ਦੇ ਨਾਲ ਔਰ ਗਰਾਉਂਡ ਫੀਡਬੈਕ ਤੋਂ ਸੋ ਉਸ ਪ੍ਰੋਸੈਸ ਦਾ ਅੱਜ ਇਹਨਾਂ ਐਡਵਾਂਟੇਜ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਉੱਥੇ ਬਹੁਤ ਲੋਕਾਂ ਨੇ ਜੁਆਇਨ ਕੀਤਾ ਅੱਜ ਲੁਧਿਆਣਾ ਦੇ ਵਿੱਚ ਤੇ ਅੱਜ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਚ ਲੋਕ ਸ਼ਾਮਲ ਹੋ ਰਹੇ ਨੇ ਚੰਗੇ ਲੋਕ ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸਮਰਪਿਤ ਹੋ ਕੇ ਡਿਵੈਲਪਮੈਂਟ ਦੇ ਕੰਮ ਹੀ ਸਾਡਾ ਇੱਕ ਮੁੱਖ ਟੀਚਾ ਰਹਿੰਦਾ ਹੈ ਔਰ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਣੀ ਹੈ ਤੇ ਉਹਦਾ ਪਹਿਲਾ ਸੂਤਰ ਧਾਰ ਹੈ ਜਿਹੜਾ ਪਹਿਲਾ ਕੰਟੈਕਟ ਆਫ ਪਬਲਿਕ ਹੈ ਜਾਂ ਪਹਿਲਾ ਜਿਹੜਾ ਗਵਰਨਮੈਂਟ ਵੱਲੋਂ ਨੋਡਿੰਗ ਨੋਡਲ ਪੁਆਇੰਟ ਹੈ ਉਹ ਕਾਰਪੋਰੇਸ਼ਨ ਹੁੰਦੀ ਹੈ ਤੇ ਉਹਦੇ ਲਈ ਅਸੀਂ ਅੱਜ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਇੱਕ ਵਿਜਨ ਡਾਕੂਮੈਂਟ ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ ਔਰ ਇਹ ਉਹ ਸਾਰੀਆਂ ਗਾਰੰਟੀਆਂ ਨੇ ਇਹ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ ਜਿਸ ਦਿਨ ਤੋਂ 21 ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਜਲ ਅੰਮ੍ਰਿਤਸਰ ਦੀ ਜਨਤਾ ਸਮਹਾ ਦਿੰਦੀ ਹੈ ਉਸ ਦਿਨ ਤੋਂ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਡ ਟਾਈਮ ਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁੱਖ ਮੰਗਾਂ ਇਹ ਨੇ ਉਨ੍ਹਾਂ ਦੇ ਉੱਪਰ ਇੱਕ ਪ੍ਰੋਪਰ ਥੌਟ ਪ੍ਰੋਸੈਸ ਪਾਇਆ ਗਿਆ ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ ਉਹਦੇ ਉੱਪਰ ਸਾਰੇ ਵਿਚਾਰ ਬਟਾਂਦਰਾ ਹੋਏ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ ਸਭ ਤੋਂ ਪਹਿਲਾਂ ਪ੍ਰਮੁੱਖ ਤੌਰ ਦੇ ਉੱਪਰ ਕਿਉਂਕਿ ਅੰਮ੍ਰਿਤਸਰ ਇਹੋ ਜੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ ਸੋ ਉਸ ਜੀ ਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ ట్రాਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ ਜਿਹਦੇ ਤਹਿਤ 100 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਉਹਨਾਂ ਦੇ ਚਾਰਜਿੰਗ ਸਟੇਸ਼ਨਸ ਔਰ ਡੀਪੋ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ ਦਾ ਦਾ ਟੈਗ ਜਿਹੜਾ ਉਹ ਦਿੱਤਾ ਜਾ ਸਕੇ ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ ਜਹਾਜ਼ਗੜ ਦੇ 5 ਏਕੜ ਦੀ ਜਗ੍ਹਾ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ ਔਰ ਜੋ ਸਾਰਾ ਗੱਡੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟिटीज ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ ਦੋ ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ ਇਹ ਮਸਲਾ ਹੱਲ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ। ਉਹਦੇ ਲਈ 100 ਕਰੋੜ ਦੀ ਲਾਗਤ ਦੇ ਨਾਲ 50 ਐਮਐਲਡੀ ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ ਐਸਟੀਪੀਜ਼ ਦੀ ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇੋਰਟੀ ਦੇ ਉੱਪਰ ਕੀਤਾ ਜਾ ਸਕੇ ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣ ਗਿਆ ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਜਿਹੜਾ ਫਰਮ ਏ ਟੂ ਜ਼ੈਡ ਸਾਰੇ ਸਾਰਾ ਜਿੰਨੀ ਚਾਏ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਜਾਂ ਰਿਪੇਅਰ ਕਰਨ ਦਾ ਜਾਂ ਇਹ ਸਾਰੇ ਸਾਰਾ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਜਿਹੜੀ ਤੁੰਗਟਾਪ ਡਰੇਨ ਹੈ ਉਹਦੀ ਵੀ ਸਮੱਸਿਆ ਕਾਫੀ ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ ਕਾਫੀ ਉਹਦੇ ਵਿੱਚ ਪੋਲਿਊਸ਼ਨ ਹੋ ਰਹੀ ਹੈ ਉਹਦੇ ਲਈ ਵੀ ਇੱਕ 360 ਡਿਗਰੀ ਜੇ ਮੈਂ ਕਹਾ ਵੀ ਕੇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਜੇਗਾ ਡਰੇਨ ਸਾਫ ਹੋ ਜੇਗੀ ਨਹੀਂ ਇੱਕ 360 ਡਿਗਰੀ ਪੂਰਾ ਜਿਹੜਾ ਪਲਾਨ ਹੈ ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ ਸੀਟਪੀਜ਼ ਲੱਗਣ ਈਟਪੀਜ਼ ਲੱਗਣਾ ਜਿਸ ਤਾਕੇ ਜੋ ਪਾਣੀ ਗੰਦਾ ਪਾਣੀ ਹੈ ਜਿਹੜਾ ਉਹ ਚਾਹੇ ਡੋਮੈਸਟਿਕ ਦਾ ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਰੀ ਦਾ ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟ੍ਰੀਟ ਹੋ ਕੇ ਫਿਰ ਉਹ ਉਹ ਪਾਣੀ ਕਮ ਆਵੇ ਮੇਬੀ ਫॉर ਇਰੀਗੇਸ਼ਨ ਜਾਂ ਫॉर ਡਰੇਨ ਦੇ ਵਿੱਚ ਡਿਸਪੋਜ਼ਲ ਦੇ ਲਈ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਹੈ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ ਸੋ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਵੱਡੇ ਪੱਧਰ ਤੇ ਉੱਪਰ ਹੋਏਗਾ ਇਸੇ ਤਰੀਕੇ ਦੇ ਨਾਲ ਚੌਥੀ ਸਾਡੀ ਗਾਰੰਟੀ ਹੈ ਕਿ ਅੰਮ੍ਰਿਤਸਰ ਦੇ ਸਮੁੱਚੀ ਵਾਦੀ ਦੇ ਲਈ 100% ਸਾਫ ਪੀਣ ਵਾਲਾ ਪਾਣੀ ਔਰ ਉਹ ਵੀ ਸਰਫੇਸ ਵਾਟਰ ਡਬਲਿਊਟੀਪੀ ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਗਿਆ ਜਿਹਦੇ ਲਈ ਓਵਰਹੈਡ ਵਾਟਰ ਟੈਂਕਸ ਨੇ ਜਿਹੜੇ ਉਹ ਬਣਨਗੇ ਔਰ ਇਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਇਹ ਜਿਹੜੀ ਲੋਅਰ ਬ੍ਰਾਂਚ ਅਪਰ ਯੂਬੀਡੀਸੀ ਦੀ ਉਥੋਂ ਪਾਣੀ ਲਿਆ ਕੇ ਇਹਦੇ ਉੱਪਰ ਇਹ ਬਣਾਇਆ ਜਾਏਗਾ ਔਰ ਤਾਂ ਕਿ ਜੋ ਜ਼ਮੀਨੀ ਪਾਣੀ ਹੈ ਉਦੇ ਨਾਲ ਸ਼ਹਿਰ ਦੇ ਪਾਏ ਪੀਣ ਵਾਲੇ ਪਾਣੀ ਦੀ ਪੂਰਤੀ ਹੋ ਸਕੇ ਔਰ ਜੋ ਪਾਣੀ نیچے ਜਾ ਰਿਹਾ ਹੈ ਉਹਦੀ ਸਾਮ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ ਸੋ ਇਹ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਸਾਡੀ ਸਰਕਾਰ ਦਾ ਤੇ ਕਾਰਪੋਰੇਸ਼ਨ ਬੰਡ ਸਰ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਔਰ 5ਵੀਂ ਗਾਰੰਟੀ ਕਿਉਂਕਿ ਆਬਾਦੀ ਵੀ ਵੱਧ ਰਹੀ ਹੈ ਔਰ ਐਕਸਪੈਂਸ਼ਨ ਦੀ ਲੋੜ ਹੈ ਕਾਰਪੋਰੇਸ਼ਨ ਦੇ ਔਰ ਜੋ ਇੰਪਰੂਵਮੈਂਟ ਟਰਸ ਦੇ ਜਿਹੜਾ ਜੂਰਿਸਡਿਕਸ਼ਨ ਹੈ ਉਹਦੀ ਜੂਰਿਸਡਿਕਸ਼ਨ ਵਧਾਉਣ ਦੀ ਏਰੀਆ ਵਧਾਉਣ ਦੀ ਇਹ ਜਦੋਂ ਨਿਜਰ ਸਾਹਿਬ ਮਨਿਸਟਰ ਸੀਗੇ ਉਦੋਂ ਵੀ ਇਹ ਪ੍ਰੋਸੈਸ ਇਨੀਸ਼ੀਏਟ ਹੋਇਆ ਸੀਗਾ ਪਰ ਜੇ ਉਸ ਸਮੇਂ ਹੁੰਦਾ ਤੇ ਉਹਦੇ ਨਾਲ ਨਾਲ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ ਉਹਦੀ ਵਾਰਡ ਬੰਦੀ ਤੇ ਹੋਰ ਸਾਰਾ ਕੁਝ ਉਹ ਕਾਫੀ ਕੰਮ ਸੀ ਜਿਹੜਾ ਹੋ ਜਾਣਾ ਸੀਗਾ ਉਹਨੇ ਲਿਮਿਟਡ ਟਾਈਮ ਲਾਈਨ ਦੇ ਵਿੱਚ ਹੋਣਾ ਨਹੀਂ ਸੀਗਾ ਸੋ ਇਸ ਕਰਕੇ ਹੁਣ ਉਹ ਪ੍ਰੋਸੈਸ ਉਹ ਇਨੀਸ਼ੀਏਟ ਕੀਤਾ ਜਾਏਗਾ ਤੇ ਉਹਦੇ ਨਾਲ ਹੀ ਜੋ ਗਰੀਬ ਲੋਕ ਨੇ ਲੋੜਵੰਦ ਲੋਕ ਨੇ ਉਹਨਾਂ ਦੇ ਲਈ ਜੋ ਲੋਅਰ ਰੇਟਸ ਦੇ ਉੱਪਰ ਆ ਘੱਟ ਰੇਟਾਂ ਦੇ ਉੱਪਰ ਉਹਨਾਂ ਨੂੰ ਜਿਹੜੇ ਆ ਰੈ residențial ਹਾਊਸੇਜ਼ ਨੇ ਉਹ ਬਣਾ ਕੇ ਦਿੱਤੇ ਜਾਣਗੇ ਇਹ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਔਰ ਮੈਂ ਸਮਝਦਾ ਕਿ ਇਹਦੀ ਸਭ ਤੋਂ ਵੱਡੀ ਸ਼ੁਰੂਆਤ ਔਰ ਸਫਲਤਾ ਅ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਹੋਣੀ ਚਾਹੀਦੀ ਹੈ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਸਰਕਾਰਾਂ ਦੇ ਖਜ਼ਾਨਿਆਂ ਦੇ ਉੱਪਰ ਸਭ ਤੋਂ ਵੱਧ ਜੇ ਕਿਸੇ ਦਾ ਹੁੰਦਾ ਤਾਂ ਉਹ ਸਭ ਤੋਂ ਲੋੜਵੰਦ ਦਾ ਹੁੰਦਾ ਜਿਹੜਾ ਸਮਾਜ ਦੇ ਅਖੀਰਲੇ ਤਬਕੇ ਦੀ ਲਾਈਨ ਦੇ ਅਖੀਰ ਦੇ ਵਿੱਚ ਖੜਾ ਹੁੰਦਾ ਸੋ ਇਹਨਾਂ ਸਾਰਿਆਂ ਦੇ ਉੱਪਰ ਜਿਹੜਾ ਬੇਸਿਕ ਮੋਡਲਾ ਕੰਮ ਹੈ ਜਿਹੜਾ ਕੁਝ ਪ੍ਰੋਜੈਕਟਾਂ ਦਾ ਔਰ ਕਈ ਕਈਆਂ ਦਾ ਤਾਂ ਕਾਫੀ ਐਡਵਾਂਸ ਸਟੇਜ ਤੇ ਵੀ ਪ੍ਰੋਸੈਸ ਹੈ ਜਿਹੜਾ ਉਹ ਸਰਕਾਰ ਵੱਲੋਂ ਇਨੀਸ਼ੀਏਟ ਕੀਤਾ ਜਾ ਸਕਿਆ ਜਾ ਚੁੱਕਿਆ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਣਾ ਕਿ 21 ਤਾਰੀਖ ਤੋਂ ਬਾਅਦ ਜਿਸ ਦਿਨ ਅੰਮ੍ਰਿਤਸਰ ਦੇ ਵਸਿੰਦੇ ਅੰਮ੍ਰਿਤਸਰ ਦੇ ਲੋਕ ਆਵਾਦੀ ਪਾਰਟੀ ਦੇ ਸਾਡੇ ਉਮੀਦਵਾਰਾਂ ਨੂੰ ਜਿਤਾ ਕੇ ਮੈਜੋਰਟੀ ਦੇ ਨਾਲ ਕਾਰਪੋਰੇਸ਼ਨ ਬਣਾ ਲੈਂਦੇ ਨੇ ਉਸੇ ਦਿਨ ਤੋਂ ਇਹਨਾਂ ਪੰਜਾਂ ਗਰੰਟੀਆਂ ਦੇ ਉੱਪਰ ਪਹਿਲੇ ਘੰਟੇ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਟਾਈਮ ਲਾਈਨ ਚਾਹੇ 10 ਨਿਅਰ 5 ਸਾਲ ਦੀ ਹੁੰਦੀ ਪਰ ਸਾਡੀ ਕੋਸ਼ਿਸ਼ ਹੋਏਗੀ ਕਿ ਮੈਜੋਰਟੀ ਆਫ ਥੀਸ ਵਰਕਸ ਵਿਲ ਬੀ ਡਨ ਇਨ ਨੈਕਸਟ 2 ইয়ারਸ 2 ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਕੰਮ ਨੇ ਜਿਹੜੇ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਪੂਰੀਆ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਸੋ ਇਹ ਇਹ ਪੰਜੇ ਗਰੰਟੀਆਂ ਲੈ ਕੇ ਤੁਹਾਡੇ ਵਿੱਚ ਆਏ ਕੋਈ ਤੁਹਾਡਾ ਸਾਥੀ ਦੱਸੋ ਜਿਹੜਾ ਤੁਸੀਂ ਕਿਹਾ ਕਿ ਤੁਹਾਡੇ ਕੋਲ ਜਦੋਂ ਦੋ ਸਟਰੀਮਿੰਗ ਕੀਤੀ ਤਾਂ ਤੁਹਾਡੇ ਕੋਲ 5 5 7 7 10 ਸਰ ਐਂਟਰੀ ਸੀ ਆਏ ਹਾਲਾਂਕਿ ਹਰ ਨੂੰ ਆਹ ਹਾਂ ਦਿਆ ਤੇ ਕੀ ਤੁਸੀਂ ਉਸ 11 ਦੇ ਸਕਰੀਨ ਕਰ ਪਾਏ ਜਾਂ ਬਾਕੀ ਜਿਹੜੇ ਸੀਗੇ ਵਿਰੋਧਾਪਾਸ ਨਹੀਂ ਮਿਲਿਆ ਕਿ ਇੱਕ ਨੂੰ ਟਿਕਟ ਮਿਲ ਗਈ ਜਾਂ ਬਾਕੀ ਸੈਟੀਸਫਾਈ ਹੋ ਬਾਈ ਕਿਉਂਕਿ ਵੇਟ ਬੜੀ ਕਰਨੀ ਪਈ ਲੇਟ ਹੋ ਗਏ ਇਸ ਇਲੈਕਸ਼ਨ ਵੀ ਸਾਲ ਬਾਅਦ ਸ਼ਹਿਰ ਵਾਲੇ ਨੇ ਮੀਟਿੰਗ ਨਹੀਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਚਲੋ ਜੇ ਉਹ ਤਾਂ ਜਿਹੜਾ ਇਲੈਕਸ਼ਨ ਡਿਲੇ ਜਿਹੜਾ ਇਲੈਕਸ਼ਨ ਡਿਲੇ ਹੋਇਆ ਉਹ ਤਾਂ ਮੈਂ ਤਾਂ ਉਹ ਗੱਲ ਕਰ ਰਿਹਾ ਵੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਸਾਰੇ ਨੂੰ ਇਨਕਲੂਸਿਵ ਤੌਰ ਦੇ ਉੱਪਰ ਸਾਰੇ ਨਾਲ ਲੈ ਕੇ ਚੱਲੇ ਤੇ ਜਿੰਨਾ ਕੁ ਟਾਈਮ ਫਰੇਮ ਸੀ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਮਿਲਿਆ ਮੈਂ ਤਾਂ ਉਸ ਟਾਈਮ ਲਾਈਨ ਦੀ ਗੱਲ ਕਰ ਰਿਹਾ ਵੀ 5-6 ਦਿਨਾਂ ਦੇ ਵਿੱਚ ਅਸੀਂ 5 55000 ਦੇ ਕਰੀਬ ਐਪਲੀਕੈਂਟਸ ਨੂੰ ਪ੍ਰੋਸੈਸ ਕਰਕੇ ਉਦੇ ਵਿੱਚੋਂ 977 ਬੰਦਿਆਂ ਨੂੰ ਛਾਂਟਣਾ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਐਕਸਰਸਾਈਜ਼ ਸੀਗੀ ਜੀ ਇਹਦੇ ਵਿੱਚ ਮੈਂ ਨਹੀਂ ਕਹਾਂਗਾ ਕਿ ਸਾਰੇ ਸੈਟੀਸਫਾਈ ਜਿਹੜੇ ਡੈਫੀਨਿਟਲੀ ਜੇ 1000 ਖੁਸ਼ ਹੋਇਆ ਤੇ 4000 ਨਰਾਜ਼ ਵੀ ਹੋਇਆ ਹੋਏਗਾ ਉਹਨਾਂ ਨੂੰ ਵੀ ਕੋਈ ਮਾਇੂਸੀ ਹੋਈ ਹੋਏਗੀ ਇੱਕ ਨੇਚਰਲ ਪ੍ਰੋਸੈਸ ਹੈ ਜੀ ਪਰ ਇਹਦੇ ਨਾਲ ਜੋ ਤੁਸੀਂ ਇੱਕ ਇੱਕ ਵਾਈਡਰ ਪਿਕਚਰ ਜਿਹੜੀ ਆਪਾਂ ਦੇਖ ਸਕਦੇ ਹਾਂ ਉਹ ਇਹ ਦੇਖ ਸਕਦੇ ਹਾਂ ਵੀ ਜੇ ਇੰਨਾ ਐਨਥੂਸਿਆਸਮ ਲੋਕਾਂ ਦਾ ਸੀਗਾ ਇੰਨਾ ਉਤਸ਼ਾਹ ਸੀਗਾ ਆਮਾਦੀ ਪਾਰਟੀ ਦੀ ਟਿਕਟ ਲੈਣ ਦੇ ਲਈ ਤੇ दैट मींस ਤੁਸੀਂ ਉਹ ਤੋਂ ਅੰਡਰ ਕਰੰਟ ਸਮਝੋ ਕਿ ਕਿੰਨਾ ਮਜ਼ਬੂਤ ਅੰਡਰ ਕਰੰਟ ਆਮ ਆਦੀ ਪਾਰਟੀ ਦੀ ਫੇਵਰ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀਗਾ ਸੋ ਉਸ ਐਂਗਲ ਤੋਂ ਜੇ ਦੇਖਦੇ ਆ ਤੇ ਡੈਫੀਨਿਟਲੀ ਮੈਂ ਸਮਝਦਾ ਕਿ ਇੱਕ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ ਇਹਦਾ ਕੈਂਡੀਡੇਟ ਕੌਣ ਹੋਏਗਾ ਜੀ ਮੇਅਰ ਦਾ ਉਮੀਦਵਾਰ ਜਿਹੜਾ ਮੇਅਰ ਕੌਣ ਹੋਏਗਾ ਜੀ ਇਹ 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 ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ ਪਰ ਆਮ ਆਦੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਔਰ ਜਦੋਂ ਸਾਡੇ ਕੈਂਡੀਡੇਟ ਜਿੱਤ ਕੇ ਮੈਜੋਰਿਟੀ ਦੇ ਵਿੱਚ ਆ ਗਏ ਉਹ ਬੈਠਣਗੇ ਇਹਦੇ ਬਾਰੇ ਪ੍ਰੋਪਰ ਡਿਟੇਲ ਡਿਸਕਸ਼ਨਸ ਹੋਣਗੀਆਂ ਮਾਨ ਸਾਹਿਬ ਦੇ ਨਾਲ ਵੀ ਹੋਣਗੀਆਂ ਸਾਡੀ ਸਵਚੀ ਲੀਡਰਸ਼ਿਪ ਦੇ ਨਾਲ ਵੀ ਹੋਣਗੀਆਂ ਔਰ ਸਾਰੇ ਕੈਂਡੀਡੇਟ ਸਾਰੇ ਸਾਡੇ ਜਿੱਤੇ ਹੋਏ ਐਮਸੀ ਜਿਹਨੂੰ ਚਾਣਗੇ ਉਹਦੇ ਮੁਤਾਬਕ ਹੈ ਜਿਹੜਾ ਇਹ ਫੈਸਲਾ ਲਿਆਇਆ ਜਾਏਗਾ ਜੀ ਸਾਡਾ ਕੋਈ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਹਾਂ ਇਹਨੂੰ ਥੋਪਦਾ ਨਾ ਸਾਰਿਆਂ ਦੀ ਕੰਸੈਂਸਸ ਦੇ ਨਾਲ ਜੇ ਅਸੀਂ ਟਿਕਟਾਂ ਜੇ ਅਸੀਂ ਟਿਕਟਾਂ ਲੋਕਾਂ ਦੀ ਸਹਿਮਤੀ ਦੇ ਨਾਲ ਦੇ ਸਕਦੇ ਹਾਂ ਤੇ ਫਿਰ ਮੇਅਰ ਡਿਪਟੀ ਮੇਅਰ ਇਹ ਵੀ ਤਾਂ ਉਹਨਾਂ ਦੀ ਸਹਿਮਤੀ ਨਾਲ ਹੀ ਹੋਏਗਾ ਨਾ ਜੀ ਹੁਣ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ 100 ਇਲੈਕਟ੍ਰਿਕ ਬੱਸਾਂ ਚਲਾਈ ਜਾਣਗੀਆਂ ਪਹਿਲੇ ਦੋ ਪ੍ਰੋਜੈਕਟ ਫੇਲ ਹੋ ਗਏ ਬੀਆਰਟੀਐਸ ਪ੍ਰੋਜੈਕਟ ਫੇਲ ਹੈ ਸਿਟੀ ਬੱਸ ਦਾ ਪ੍ਰੋਜੈਕਟ ਫੇਲ ਹੈ ਲੋਕਾਂ ਦਾ ਕਰੋੜਾਂ ਰੁਪਏ ਜਿਹੜਾ ਉਹ ਡੰਪ ਹੋ ਜਾਣਾ ਤੇ ਇੱਕ ਹੋਰ ਨਵਾਂ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ ਕਿਵੇਂ ਲੱਗਦਾ ਕੀ ਤੁਸੀਂ ਇੱਥੇ ਪਹਿਲੇ ਵਰਕ ਕੀਤਾ ਪਲਾਨਿੰਗ ਬਣਾਈ ਪੂਰੀ ਵੀ ਦੇਖੋ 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 ਇਸ ਤਰ੍ਹਾਂ ਹੈ ਇਹ ਬੀਆਰਟੀਸੀ ਸ਼ੁਰੂ ਕਰਨ ਵੇਲੇ ਉਸ ਸਮੇਂ ਦੀ ਸਰਕਾਰਾਂ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਸਿਟੀ ਬੱਸ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂਗਾ ਕਿ ਜਦੋਂ ਇੱਕ ਸ਼ਹਿਰ ਐਕਸਪੈਂਡ ਹੋ ਰਿਹਾ ਹੈ ਉਸ ਸ਼ਹਿਰ ਦੇ ਉੱਪਰ ਪੋਪੂਲੇਸ਼ਨ ਦਾ ਲੋਡ ਹੈ ਜਿਹੜਾ ਉਹ ਵੱਧ ਰਿਹਾ ਹੈ ਤੇ ਉਹਨੂੰ ਜੇ ਤੁਸੀਂ ਡੀਕੰਜੈਸਟ ਕਰਨਾ ਹੈ ਤੇ ਬਾਕੀ ਚੀਜ਼ਾਂ ਦੇ ਨਾਲ ਨਾਲ ਚਲੋ ਫਲਾਈਓਵਰਸ ਬਣਾਓ ਸੜਕਾਂ ਚੌੜੀਆਂ ਕਰ ਦਿਓ ਉਹਦੇ ਨਾਲ ਨਾਲ ਇੱਕ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਦੇਖੋ ਕਿ ਕਾਰਪੂਲ ਕਾਰਪੂਲ ਨੂੰ ਕਿਉਂ ਪ੍ਰੇਫਰ ਕੀਤਾ ਜਾਂਦਾ ਹੈ ਜਦੋਂ ਬੰਦਾ ਇੱਕ ਦੀ بجائے ਪੰਜ ਜਣੇ ਜਾਂ ਚਾਰ ਜਣੇ ਗੱਡੀ 'ਚ ਬੈਠ ਕੇ ਜਾਂਦੇ ਨੇ ਤੇ ਉਹਨੂੰ ਪ੍ਰੇਫਰ ਕੀਤਾ ਜਾਂਦਾ ਹੈ ਸੇਮ ਇਜ਼ ਥਿਸ ਪ੍ਰੋਜੈਕਟ ਇਹਦੇ ਵਿੱਚ ਜੇ ਚੰਗੀਆਂ 에ਅਰ ਕੰਡੀਸ਼ਨਡ ਕਲੀਨ ਐਂਡ ਗ੍ਰੀਨ ਬੱਸਿਸ ਨੇ ਜੇ ਚੱਲਣ ਗਿਆ ਤੇ ਡੈਫੀਨਿਟਲੀ ਡੀਕੰਜੈਸ਼ਨ ਹੋਏਗਾ ਔਰ ਇਹਦੇ ਲਈ ਅਸੀਂ ਕੋਈ ਹੋਰ ਕੁਝ ਨਹੀਂ ਕਰਨਾ ਹੈਗਾ ਸਿਰਫ ਬੱਸਿਸ ਪਾਉਣੀਆਂ ਨੇ ਡੀਪੂ ਨੇ ਜਿਹੜੇ ਉਹਨਾਂ ਦੇ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਈਵੀਜ਼ ਦੇ ਅੱਜ ਵਰਲਡ ਓਵਰ ਬਣ ਰਹੇ ਨੇ ਜੀ ਸੋ ਦੈਟ ਇਜ਼ ਨੀਡ ਆਫ ਧਾਰ ਪੁਰਾਣਾ ਪ੍ਰੋਜੈਕਟ ਵੀ ਬੰਦ ਹੋਏਗਾ ਕਿਹੜਾ ਪੁਰਾਣਾ ਚੱਲ ਰਿਹਾ ਪ੍ਰੋਜੈਕਟ ਵੀ ਆਰਡੀਓ ਨੂੰ ਬੰਦ ਕਰ ਦਿੱਤਾ ਜਾਏਗਾ ਨਹੀਂ ਦੇਖੋ ਇਸ ਤਰ੍ਹਾਂ ਕਿ ਮੈਨੂੰ ਉਹਦੇ ਉਹਦੇ ਸਪੈਸੀਫਿਕਸ ਨੇ ਜਿਹੜੇ ਉਹਦੇ ਬਾਰੇ ਮੈਂ ਅਜੇ ਡਿਟੇਲ ਦੇ ਵਿੱਚ ਨਹੀਂ ਕੁਝ ਕਹਿ ਸਕਦਾ ਮੈਂ ਤਾਂ ਇਹ ਜੋ ਅੰਮ੍ਰਿਤਸਰ ਦੇ ਲੋਕ ਚਾਹਣਗੇ ਪੰਜਾਬ ਸਰਕਾਰ ਚੁਣੀ ਹੋਈ ਕਾਰਪੋਰੇਸ਼ਨ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਡਿਸਕਸ਼ਨਸ ਦੇ ਨਾਲ ਜੋ ਅੰਮ੍ਰਿਤਸਰ ਦੇ ਲਈ ਬਿਹਤਰ ਹੋਊਗਾ ਉਹ ਕੀਤਾ ਜਾਏਗਾ ਇਹਦੇ ਬਾਰੇ ਮੈਂ ਕੁਝ ਵੀ ਹਾਂ ਜਾਂ ਨਾ ਕਹਾ ਉਹ ਬੜਾ ਬੜਾ ਪ੍ਰੀਮੇਚੁਰ ਜਵਾਬ ਹੋਏਗਾ ਜੀ ਸਰ ਆਵਾਦੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ ਬੀਜੇਪੀ ਵੀ ਇੱਕ ਆਪੋਨੈਂਟ ਹੈ ਕਿ ਕਿਸ ਨਾਲ ਮੁਕਾਬਲਾ ਤੁਸੀਂ ਮੰਨਦੇ ਹੋ ਕਾਂਗਰਸ ਨਾਲ ਜਾਂ ਭਾਰਤੀ ਜਨਤਾ ਪਾਰਟੀ ਦੇਖੋ ਇਸ ਤਰ੍ਹਾਂ ਹੈ ਕਿ ਹਰੇਕ ਇਲੈਕਸ਼ਨ ਦੇ ਆਪਣੇ ਆਪਣੇ ਕੰਟਰੋਲਸ ਹੁੰਦੇ ਨੇ ਆਪੋ ਆਪਣੀ ਉਹਨਾਂ ਦਾ ਦਾ ਇੱਕ ਤਰੀਕਾ ਹੁੰਦਾ ਮੈਂ ਇਹ ਕਹਿਣਾ ਕਿ ਸਾਡੇ ਤਾਂ ਜੀ ਮੁਕਾਬਲੀ ਕੋਈ ਨਹੀਂ ਹੈਗਾ ਤੇ ਬੜੀ ਹੰਕਾਰ ਵਾਲੀ ਗੱਲ ਹੋਊਗੀ ਮੈਂ ਕਦੇ ਇਹ ਜੀ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ ਪਰ ਹਾਂ ਡੈਫੀਨਿਟਲੀ ਸਾਡਾ ਮੁਕਾਬਲਾ ਜਿਹੜਾ ਉਹ ਇਸ ਗੱਲ ਨਾਲ ਹੋਏਗਾ ਕਿ ਜੋ 70 ਸਾਲਾਂ ਦੇ ਵਿੱਚ ਕਿਸੇ ਕਾਰਪੋਰੇਸ਼ਨ ਨੇ ਕੰਮ ਨਹੀਂ ਕੀਤਾ ਉਹ ਕੰਮ ਅਸੀਂ ਕਰਕੇ ਦਿਖਾਈਏ ਅਸੀਂ ਉਸ ਦੇ ਉੱਪਰ ਫੋਕਸ ਆ ਕਾਰਪੋਰੇਸ਼ਨਾਂ ਤੋਂ ਪਹਿਲਾਂ ਪਿਛਲੇ 2 ਸਾਲਾਂ ਤੋਂ ਸਰਕਾਰ ਤੁਹਾਡੀ ਸੀ ਔਰ ਸ਼ਹਿਰ ਦੇ ਵਿੱਚ ਇੰਨਾ ਸੀਵਰੇਜ ਦਾ ਸਫਾਈ ਸਾਫ ਸਵਾਈ ਦਾ ਕਲੋਚਮੈਂਟ ਦਾ ਬੁਰਾ ਹਾਲ ਸੀ ਲੇਕਿਨ ਅੱਜ ਉਮੀਦਵਾਰਾਂ ਨੂੰ ਉਹ ਝੱਲਾ ਪਹਿਲਾਂ ਕੀ ਤੁਸੀਂ ਮੰਨਦੇ ਨਹੀਂ ਅਧਿਕਾਰੀਆਂ ਦੀ ਜਿਹੜੀ ਗਲਤੀ ਹੈ ਦੇਖੋ ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਐਮੈਂਡਮੈਂਟ ਕਿਉਂ ਹੋਈ ਸੀ ਵਾਟ ਆਰ ਕਾਰਪੋਰੇਸ਼ਨਸ ਔਰ ਕਮੇਟੀਆਂ ਔਰ ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਵੀ ਕੀ ਹੈ अर्बन लोकल बॉडी यानी कि सेल्फ गवर्नमेंट जबो सेल्फ गवर्नमेंट ਦੇ ਵਿੱਚੋਂ ਪੋਲਿਟিক্যাল ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਾਰੀ ਜਾਂਦੇ ਨੇ ਚਲਾਈ ਜਾਂਦੇ ਨੇ ਮੈਂ ਉਹ ਮੈਂ ਦੈਟ ਇਜ਼ ਵਾਟ ਆਮ ਸੇਇੰਗ ਕਿ ਇੱਥੇ ਕਿਸੇ ਤਰੀਕੇ ਦੀ 19 21 ਕਿਸੇ ਅਫਸਰ ਅਧਿਕਾਰੀ ਮੁਲਾਜ਼ਮ ਵੱਲੋਂ ਨਾ ਹੋਵੇ ਉਹਨੂੰ ਕੰਟਰੋਲ ਕਿਹਨੇ ਕਰਨਾ ਹੈ ਇੱਥੋਂ ਦੀ ਚੁਣੀ ਹੋਈ ਬਾਡੀ ਨੇ ਸੋ ਇਸ ਕਰਕੇ ਇਹ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਹੈ ਠੀਕ ਹੈ ਨਾ ਦੈਟ ਵਿਲ ਬੀ ਪੁਟ ਇਨ ਪਲੇਸ ਕੋਈ ਕਿਸੇ ਤਰੀਕੇ ਦੀ ਅਗੇਂਸਟ ਲਾ ਅਗੇਂਸਟ ਪਾਲਿਸੀ ਜਾਂ ਪਬਲਿਕ ਨੂੰ ਇਨਕਨਵੀਨੀਅੰਸ ਦੇ ਨਾਲ ਆਲਾ ਕੰਮ ਕੋਈ ਨਾ ਹੋਵੇ ਇਹ ਸਾਡੀ ਚੁਣੀ ਹੋਈ ਬੜੀ ਪੈਸਾ ਆਉਂਦਾ ਸਰਕਾਰ ਪੈਸਾ ਭੇਜਦੀ ਹੁਣੇ ਵੀ ਕਾਲੇਵਾਲ ਸਾਹਿਬ ਨੇ ਕਿਹਾ ਸੀ 1.50 ਕਰੋੜ ਰੁਪਏ ਹਰ ਬਾੜ ਨੂੰ ਆਇਆ ਪਤਾ ਨਹੀਂ ਕਿੰਨਾ ਹੈ ਟਰਾਂਸਪਰੈਂਸੀ ਕੀ ਹੈ ਉਹੀ ਸੜਕਾਂ ਇੰਪਰੂਵਮੈਂਟਸ ਬਣਾਈ ਜਾਂਦਾ ਉਹੀ ਸੜਕਾਂ ਕਾਪਰੇਸ਼ਨ ਬਣਾਈ ਜਾਂਦੀਆਂ ਉਹੀ ਸੜਕਾਂ ਪੀ ਡਬਲਯੂ ਡੀ ਬਣਾਈ ਜਾਂਦੀਆਂ ਸਿਰ ਪੈਸਾ ਸਿਰ ਉਹਦੇ ਲਈ ਟਰਾਂਸਪਰੈਂਸੀ ਆਮ ਆਮੀ ਪਾਰਟੀ ਨੂੰ ਜਿਸ ਕਰਕੇ ਮੰਡੇਟ ਮਿਲਿਆ ਸੀਗਾ ਉਹ ਕਿਆ ਰੱਖੀਏ ਦੇਖੋ ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰਲੀ ਜੁਰੀਸਡਿਕਸ਼ਨ ਆ ਰਿਸਪਾਂਸਿਬਿਲਟੀ ਬਣਦੀ ਉਹ ਕਾਰਪੋਰੇਸ਼ਨ ਦੀ ਬਣਦੀ ਹੈ ਜਦੋਂ ਕਾਰਪੋਰੇਸ਼ਨ ਹੋਏਗੀ ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲੌਜ਼ ਨੇ ਜਾਂ ਕਮੀਆਂ ਪੇਸ਼ੀਆਂ ਨੇ ਜਾਂ ਗਲਤੀਆਂ ਨੇ ਇਹ ਕਿੰਨੀਆਂ ਖੋਈਆਂ ਨੇ ਤੇ ਕਿਹਨੇ ਕੀਤੀਆਂ ਨੇ ਬਟ ਉਹ ਜਦੋਂ ਚੁਣੇ ਹੋਏ ਨੁਮਾਇंदे ਹੋਣਗੇ ਉਹ ਆਪਣੇ ਕਰਾਉਣਗੇ ਜੀ ਸ਼ਹਿਰ ਦੇ ਵਿਧਾਇਕ ਕੋਰ ਸਾਹਿਬ ਤੁਹਾਡੇ ਨਾਲ ਨਹੀਂ ਆਏ ਮਤਲਬ ਕੋਈ ਮੀਟਿੰਗ ਨਰਾਜ਼ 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 ਚੱਲ ਰਹੇ ਨੇ ਜੀ ਕੁਮਰ ਵਿਜੇਪ੍ਰਤਾਪ ਨਹੀਂ ਮੈਨੂੰ ਨਹੀਂ ਪਤਾ ਕਿੰਨੇ ਨਰਾਜ਼ ਚੱਲ ਰਹੇ ਮੇਰੀ ਪਰਸੋਂ ਤਾਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਏ ਹੈਗੇ ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਜਿਹੜਾ ਮੈਸੇਜ ਲੱਗਿਆ ਸੀਗਾ ਕਿਉਂ ਨਹੀਂ ਆਏ ਹੈਗੇ ਮੈਂ ਪਤਾ ਕਰ ਲੈਣਾ ਜੀ ਪਰਸੋਂ ਗੱਲ ਹੋਈ ਸੀ ਮੇਰੇ ਨਾਲ ਕਦੀ ਵੀ ਨਹੀਂ ਆਉਂਦੇ ਸਰ ਉਹਨਾਂ ਦੀ ਸੀਨੀਅਰ ਕਾਪੀ ਕੋਈ ਨਹੀਂ ਕੋਈ ਨਹੀਂ ਜਿਹੜੇ ਜਿਹੜੇ ਨਹੀਂ ਆਉਂਦੇ ਤੁਹਾਨੂੰ ਉਹ ਦੇਖਦੇ ਜਿਹੜੇ ਆਉਂਦੇ ਨੇ ਉਹ ਨਹੀਂ ਦਿਖਦੇ ਹੈਗੇ ਆਹ ਵੇਖ ਲਓ ਇੰਨੇ ਆਈ ਨੇ ਕਿੱਥੋਂ ਕਿੱਥੋਂ ਆਏ ਬੈਠੇ ਨੇ ਦੇਖੋ ਇਹ ਦੇਖੋ ਹਾਂਜੀ ਭਾਵੇਂ ਪੀਪੀ ਦੇ ਸਾਰੇ ਹਰ ਜਣੇ ਜਾ ਰਹੇ ਹੋ ਤੁਹਾਡਾ ਸਾਰਿਆਂ ਨੂੰ ਪਤਾ ਹੈ ਆਪਣਾ ਨਹੀਂ ਪਤਾ ਕਿਸਾਨਾਂ ਦੇ ਨਾਲ ਬੀਜੇਪੀ ਦੀ ਮੀਟਿੰਗ ਹੋ ਰਹੀ ਹੈ ਡੱਲੇਵਾਲ ਸਾਹਿਬ ਉਹਨਾਂ ਗੁੱਟੀ ਪਹੁੰਚੀ ਉਹਨਾਂ ਸਾਰਾ ਜਿਹੜਾ ਦਮ ਜ਼ਰਮਦਾਰ ਹੈ ਉਹ ਆਮ ਆਦੀ ਪਾਰਟੀ ਸੋਚਦਾ ਕਿ ਉਹਨਾਂ ਦੇ ਕੋਈ ਸਿਓ ਜੋ ਹੈ ਕੋਈ ਇਹ ਰਾਹ ਹੱਲ ਕਰ ਸਕਦੇ ਨੇ ਇਸ ਤਰ੍ਹਾਂ ਦੇਖਦੇ ਹੋ ਲਗਾਤਾਰੀ ਮੋਦੀ ਹੋਣ ਜਿਹੜਾ ਹੈ ਉਹ ਬੀਜੇਪੀ ਆਪ ਜੀ ਉਨਾਂ ਹਮਲਾ ਕਰਦੇ ਨੇ ਨਹੀਂ ਇਹ ਕਿਨੇ ਕਹੇ ਜੀ ਵੀ ਆਮ ਆਦੀ ਪਾਰਟੀ ਹੱਲ ਕਰ ਸਕਦੀ ਹੈ ਅਸੀਂ ਅਸੀਂ ਆਵਾਜ਼ੀ ਪਾਰਟੀ ਹੱਲ ਕੱਢ ਸਕਦੀ ਹੈ ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵਿੱਚ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ ਹੁਣ ਜਿਹੜੀਆਂ ਮੰਗਾ ਹੀ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਕੇਂਦਰ ਸਰਕਾਰ ਨਾਲ ਨੇ ਤੇ ਉਹਦਾ ਆਵਾਜ਼ੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਣ ਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਬਲਾ ਕੇ ਮੀਟਿੰਗਾਂ ਕਰਾਈ ਸੀਗੇ ਉਹ ਆ ਜਾਂਦੇ ਸੀ ਬੈਠ ਜਾਂਦੇ ਸੀਗੇ ਸੁਣ ਜਾਂਦੇ ਸੀਗੇ ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ ਪਰ ਕੇਂਦਰ ਸਰਕਾਰ ਦੀ ਨੀਅਤ ਹੀ ਲੱਗਦੀ ਹੈ ਇਹ ਕਰਨ ਦੀ ਲੇਕਿਨ ਆਪਾਂ ਦੀ ਦੋ ਤਿੰਨ ਇਸ਼ੂ ਬੜੇ ਨੇ ਸ਼ਹਿਰ ਦੇ ਬੜੇ ਵੱਡੇ ਇੱਕਾਂ 75 ਦੀ ਤੁਸੀਂ ਗੱਲ ਕਰ ਦਿੱਤੀ ਇਲੀਗਲ ਇਨਕ੍ਰੋਚਮੈਂਟ ਦੀ ਬੜੀ ਵੱਡੀ ਸਮੱਸਿਆ ਜੀ ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੋਏ ਨਹੀਂ ਛੁੱਟ ਪਾਰੇ ਉਹ ਬਹੁਤ ਵੱਡੀ ਸਮੱਸਿਆ ਹੈ ਇਹਨੂੰ ਲੈ ਕੇ ਤੁਹਾਡੀ ਕਿਉਂਕਿ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ ਤੁਸੀਂ ਅਰਬਨ ਡਿਵੈਲਪਮੈਂਟ ਤੁਹਾਡੇ ਕੋਲ ਜੀਆ ਉਦੋਂ ਕਲੋਨੀਆ ਤਾਂ ਰੈਗੂਲਰ ਹੋ ਗਈ ਅਜੇ ਵੀ ਇਲੀਗਲ ਕਲੋਨੀਆ ਲਗਾਤਾਰ ਬਣ ਰਹੀ ਹੈ ਉਹਦੇ ਤੇ ਸਰਕਾਰ ਕੀ ਕਰ ਰਹੀ ਹੈ ਦੇਖੋ ਇਸ ਤਰ੍ਹਾਂ ਕੇ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਬੜੀ ਕਲੀਅਰ ਹੈ ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ ਕਾਰਪੋਰੇਸ਼ਨ ਹੋਣਾ ਕਿਸੇ ਨੂੰ ਵੀ ਇਲੀਗਲ ਇਨਕ੍ਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ ਦੇਖੋ ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ ਠੀਕ ਹੈ ਨਾ ਜੀ ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ ਮੇਬੀ ਐਨੀ ਡਿਪਾਰਟਮੈਂਟ ਉਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ ਉਹਦੀ ਆਈਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲੈਗਲ ਇਨਕ੍ਰੋਜਮੈਂਟਸ ਹੋਈਆਂ ਨੇ ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ ਉਹਨੂੰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ ਲੀਗਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇਲਅਜ਼ ਨੇ ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਵੀ ਇੰਪਲੀਮੈਂਟ ਕੀਤਾ ਹੀ ਨਹੀਂ ਜਾ ਰਿਹਾ ਸਰ ਨੀ ਉਹ ਉਹ ਦੱਸੋ ਨਾ ਜੀ ਤੁਸੀਂ ਇਹ ਤੁਸੀਂ ਵੀ ਜਿੰਨੇ ਅਸੀਂ ਜ਼ਿੰਮੇਵਾਰਾ ਉਹਨਾਂ ਮੀਡੀਆ ਵੀ ਚੌਥਾ ਪਿੱਲਰ ਹੈ ਸਰ ਦੋਵੇਂ ਚੀਜ਼ਾਂ ਇੰਪੋਰਟੈਂਟ ਹੈ ਸਾਰੀ ਸਰ ਬਸਾਂ ਜਲਾਨ ਨੂੰ ਜਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਫਲਾਈਓਵਰ ਬਣਾਏ ਜਾਂਦੇ ਜਿੱਤੇ ਪੁਲ ਜਿੱਤੇ ਕਿੱਜਾ ਜਮ ਹੋ ਜਾਂਦੀ ਹੈ ਬਿਲਡਿੰਗਾਂ ਬਣਨੀਆਂ ਸੜਕਾਂ ਵੀ ਬਣਨੀਆਂ ਮਤਲਬ ਕੋਈ ਡਿਪਾਰਟਮੈਂਟ ਆ ਰਿਹਾ ਫਿਰ ਅਰੋਪ ਪਹਿਲੇ ਸਿਸਟਮ ਉਹ ਪਹਿਲੇ ਵਰਗਾਈ ਦੀ ਅਫਸਰ ਕਹਿੰਦੇ ਫਲਾਣਾ ਐਮਐਲਏ ਬਣਾ ਰਿਹਾ ਜੀ ਇਹ ਕੀ ਕੀ ਪਾਲਿਸੀ ਸੁਣਾ ਸੀ ਮੈਂ ਉਹੀ ਕਹਿ ਰਿਹਾ ਨਾ ਜੀ ਜਦੋਂ ਕਾਰਪੋਰੇਸ਼ਨ ਬਣ ਗਈ ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥਾਟ ਪ੍ਰੋਸੈਸ ਹੈ ਡਿਸਕਸ਼ਨ ਹੈ ਜਿਹੜਾ ਦੇਖੋ ਇਹਦੇ 'ਚ ਮੈਂ ਕੁਛ ਕਾ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਧਾਰੀਵਾਲ ਸਾਹਿਬ ਜਾਂ ਇੱਕ ਜਣਾ ਕਰ ਲੋਗਾ ਦੈਟ ਇਜ਼ ਨੈਕਸਟ ਟੂ ਇੰਪੋਸੀਬਲ ਇਹ ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕਹੋਲਡਰਸ ਆ ਚਾਹੇ ਉਹ ਪਬਲਿਕ ਹੈ ਚਾਹੇ ਉਹ ਕੋਈ ਸਰਕਾਰੀ ਵਿਭਾਗ ਹੈ ਚਾਹੇ ਉਹ ਪੋਲਿਟੀਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀ ਹੋ ਮਿਲ ਆ ਰਾਜ ਮਿਲ ਕੇ ਬੈਠਾਂਗੇ ਡਿਸਕਸ਼ਨ ਹੋਏਗੀ ਜੋ ਜੋ ਇਸ਼ੂ ਹੋਣ ਵਾਲੇ ਹੋਣਗੇ ਹਜ਼ਾਰ ਹਜ਼ਾਰ ਦੇ ਦੋਵੋਗੇ ਹਮ ਜੀ ਪੈਨਟੀ ਗਾਰੰਟੀ ਆ ਵੀ ਹੋਰ ਦੇ ਚੱਲੇ ਹੋ ਹਜ਼ਾਰ ਰੁਪਏ ਮਹਿਲਾਵਾਂ ਡਿਕਰੀ ਉਹ ਵੀ ਉਹ ਵੀ ਬੜੀ ਜਲਦੀ ਹੋਊਗਾ ਜੀ ਅਸੀਂ ਤਾਂ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ ਨਹੀਂ ਉਹ ਕਾਰਪੋਰੇਸ਼ਨ ਦਾ ਕੰਮ ਨਹੀਂ ਇਹ ਤਾਂ ਪੁਲਿਸ ਦਾ ਸਰਕਾਰ ਦਾ ਕੰਮ ਹੈ ਉਹਦੇ ਉੱਪਰ ਤਾਂ ਕੰਮ ਚੱਲ ਹੀ ਰਿਹਾ ਜੀ ਆਓ ਜੀ